ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬ੍ਰਹਮਪੁਰੇ ਦੇ ਬਿਲਕੁਲ ਨਜ਼ਦੀਕ ਇਹ ਪਿੰਡ, ਵਿਣਕ ਪਿੰਡ ਬਿਲਕੁਲ ਲਾਗੇ ਆ, ਵਰਿਆਣਾ ਪਿੰਡ ਥੋੜੀ ਦੂਰੀ ਤੇ ਆ, ਸਰਹਾਲੀ ਤੋਂ ਤਕਰੀਬਨ 5 ਕਿਲੋਮੀਟਰ ਦੀ ਸਾਰੀ ਦੂਰੀ ਆ। ਸੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਨੇ ਵੀਰ ਜੱਜ ਉਹਨਾਂ ਦੇ ਘਰੋਂ। ਅੱਜ ਵੀ ਤੁਹਾਨੂੰ ਆਪਾਂ ਟੋਟਲ 3 ਵਹਿੜਾਂ ਦਿਖਾਉਣੀਆਂ ਇਸ ਵੀਡੀਓ ਦੇ ਵਿੱਚ। ਦੋ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਤਕਰੀਬਨ 14 ਲੀਟਰ ਤੋਂ ਪਲੱਸ, ਇੱਕ 16 ਲੀਟਰ ਤੋਂ ਪਲੱਸ ਚੱਲ ਰਹੀ ਆ। ਇੱਕ ਮੂੰਹੋਂ ਦੰਦੀ ਚੌਗੀ ਵੱਛੀ ਦਿਖਾਵਾਂਗੇ ਤੁਹਾਨੂੰ, ਗੱਬਨ ਢੁੱਕੀ ਤਿਆਰੀ ਵਾਲੀ ਆ। ਪ੍ਰੋਪਰ ਡਿਟੇਲ ਜੱਜ ਤੋਂ ਲੈ ਕੇ ਦਵਾਂਗੇ। ਤਰੀਕ ਅੱਜ 19 ਅਗਸਤ ਤੇ ਸਮਾਂ ਕੋਈ ਮਾਰਨਿੰਗ ਦੇ 8 ਵਜੇ, 8:30 ਵਜੇ ਦਾ ਟਾਈਮ ਆ। ਬਾਕੀ ਜਿਹੜੀਆਂ ਵਹਿੜਾਂ ਸੂਈਆਂ ਦੋ ਟਾਈਮ ਚੋ ਕੇ ਗੱਬਣ ਪਸ਼ੂ ਆਪਣਾ ਤਿੱਪ ਕੇ ਚੌਂ ਥਣਾਂ ਦਾ ਤਸੱਲੀ ਤੁਸੀਂ ਕਰਨੀ ਆ। ਆਪਣਾ ਹੱਕ ਸਮਝ ਕੇ ਮੇਰਾ ਭਰਾ ਤਸੱਲੀ ਜ਼ਰੂਰ ਕਰ ਲਿਓ। ਪੂਰੀ ਗੱਲਬਾਤ ਕਰਦੇ ਆ। ਜੱਜ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਓਕੇ ਜੱਜ, ਹੋਰ ਕਾਇਮ ਸਿਹਤਾਂ?
ਵਧੀਆ ਵਧੀਆ ਸੰਧੂ ਸਾਹਿਬ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਸ਼ੁਕਰ ਮਾਲਕ ਦਾ। ਲੈ ਵੀ ਜੱਜ ਵੀਰੇ, ਅੱਜ ਤਕਰੀਬਨ ਆਪਣੇ ਕੋਲ ਤਿੰਨ ਨਗ, ਤਿੰਨੇ ਵਹਿੜਾਂ ਦੇ ਵਿੱਚੋਂ ਦੋ ਵਹਿੜਾਂ ਸੂਈਆਂ, ਇੱਕ ਗੱਬਣ ਵੱਛੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ ਸੰਧੂ ਸਾਹਿਬ, ਬਹੁਤ ਚੰਗੀ ਝੌਗੀ ਵੱਛੀ ਆ।
ਆਜੋ ਪੁੱਤ ਜਸ਼ਨ, ਬੜਾ ਤਸੱਲੀ ਨਾਲ ਦਿਖਾ ਦਈਏ। ਵੱਛੀ ਬਹੁਤ ਪਿਆਰੀ ਦਿਖਾਵਾਂਗੇ, ਦੋ ਵਹਿੜਾਂ ਸੂਈਆਂ ਦਿਖਾ ਦਾਂਗੇ ਮੇਰੇ ਵੀਰਾਂ ਨੂੰ, ਠੀਕ ਆ ਜੀ। ਪੂਰੀ ਡਿਟੇਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜੂਗੀ। ਬਾਕੀ ਕੋਈ ਵੀ ਸੱਜਣ ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਆ ਜੀ। ਚੌਗੀ ਚਾਰ ਦੰਦ ਵੱਛੀ, ਬੜੀ ਖੂਬਸੂਰਤ ਬੁਲਬੁਲ ਦਾ ਬੱਚਾ ਦਿਖਾਵਾਂਗੇ। ਸ਼ੁਰੂਆਤ ਜੱਜ ਵੀਰੇ ਕਿਹੜੇ ਪਾਸਿਓਂ ਕਰਦੇ ਆ?
ਇਹ ਤੋਂ ਸੰਧੂ ਸਾਹਿਬ ਗੱਭਣ ਤੋਂ ਹੀ ਕਰ ਲਓ।
ਲਓ ਵੀ ਗੱਬਣ ਤੋਂ ਸ਼ੁਰੂਆਤ ਕਰਦੇ ਆ, ਭਰਾਵਾਂ ਨੂੰ ਪਸੰਦ ਆਊਗੀ। ਕਿਸੇ ਵੀਰ ਨੇ ਡੇਅਰੀ ਪਰਪਸ ਵਾਸਤੇ ਪਾਉਣੀ ਹੈ, ਚਾਹੇ ਕਿਸੇ ਘਰੇਲੂ ਵੀਰ ਨੇ ਘਰੇ ਦੁੱਧ ਬਾਦ ਵਾਸਤੇ, ਤੁਸੀਂ ਇਹ ਵੱਛੀ ਦੀ ਖਰੀਦਦਾਰੀ ਕਰ ਸਕਦੇ ਜੇ। ਮੂੰਹੋਂ ਦੰਦੀ ਆਪਾਂ ਤੁਹਾਨੂੰ ਵਿੱਚੇ ਨੋਟ ਕਰਾ ਦਾਂਗੇ, ਕਨਫਰਮ ਕਰਾ ਦਿਆਂਗੇ। ਕੱਦ ਕਾਠ ਜੱਜ ਵੀਰੇ ਵੱਡਾ ਵੱਛੀ ਦਾ, ਪਲੂਣ ਪਹਿਲਾ ਸੂਆ ਹੀ ਆ, ਦੂਜਾ ਸੂਆ, ਫਿਰ ਖੀਰੀ ਦੋਂਦੀ ਕਿਤੇ ਸੂਪੀ ਆ ਨਾ
ਹਾਂਜੀ ਹਾਂਜੀ। ਸੰਧੂ ਸਾਹਿਬ ਨਹੀਂ, ਦੂਜਾ ਸੂਆ ਵਾ। ਹਾਂਜੀ ਹਾਂਜੀ। ਹਾਂਜੀ ਸੰਧੂ ਸਾਹਿਬ, ਕੋਈ 18-20 ਕਿਲੋ ਚ ਆਇਆ ਪਹਿਲੇ ਸੂਏ ਦਾ ਰਿਕਾਰਡ ਇਹਦਾ।
ਪਲੂਣ ਨੇ, ਹਨਾ?
ਹਾਂਜੀ ਹਾਂਜੀ, ਅਜੇ ਹਫਤਾ ਖੜਦੀ ਸ਼ਾਇਦ ਹੀ ਆਉਂਦਾ ਵਾ।
ਠੀਕ ਆ।
ਹਾਂਜੀ
ਲਓ ਵੀ 1 ਵੀਕ ਦੋਸਤੋ ਸਮਾਂ, ਇੱਕ ਹਫਤਾ ਬਾਕੀ ਆ। ਇੱਕ ਹਫਤੇ ਤੱਕ ਇਹਨੇ ਕਰਮਾਂ ਵਾਲੀ ਨੇ ਸੂਪਣਾ। ਆਵਾਂ ਧਾਵਾਂ ਤੇ ਤੁਸੀਂ ਹੁਣ ਵੀ ਦੇਖੋਗੇ ਆਵਾਂ ਧਾਵਾਂ ਤੇ ਆਈ ਫਿਰਦੀ ਆ। 5-7 ਕੁ ਦਿਨ ਕੱਢ ਗਈ। ਉਮੀਦ ਆਪਾਂ ਚੰਗੀ ਕਰ ਸਕਦੇ ਆ ਇਸ ਵੱਛੀ ਤੋਂ। ਰੰਗ ਬਾਜ ਆ ਕਰਮਾਂ ਵਾਲੀ, ਰੰਗ ਪ੍ਰਿੰਟ ਦੀ ਗੱਲ ਕਰੋ ਤੇ ਬਿਲਕੁਲ ਮੱਖਣ। ਉਤੋਂ ਪਿੰਡਾਂ ਤੁਸੀਂ ਦੇਖੋਗੇ ਬੜੀ ਸਫਾਈ ਆ, ਸੁੰਦਰਤਾ ਬਹੁਤ ਚੰਗੀ ਆ। ਤੇ ਮੂੰਹੋਂ ਦੰਦੀ ਚੌਗੀ ਚਾਰ ਦੰਦ ਵੱਛੀ ਮੇਰੇ ਭਰਾਵਾਂ ਨੂੰ ਦੇ ਰਿਹਾ ਜੱਜ। ਬਾਕੀ ਫੇਸ ਕੁਆਲਿਟੀ, ਅਡਰ ਕੁਆਲਿਟੀ ਤੁਸੀਂ ਇੱਕ ਵਾਰੀ ਨੇੜਿਓਂ ਦਿਖਾਓ, ਬਹੁਤ ਖੂਬਸੂਰਤ ਹਵਾਨਾ ਲੇਵਾ ਕਰਮ ਵਾਲੀ ਨੂੰ ਲੱਗਾ, ਬਹੁਤ ਖੂਬਸੂਰਤ। ਇੱਧਰ ਜੇਕਰ ਆਪਾਂ ਗੱਲ ਕਰੀਏ ਤਾਂ ਥਣ ਮੇਰਾ ਭਰਾ ਇੱਧਰਲੇ ਪਾਸੋਂ ਦਿਖਾਓ ਅੱਗੇ ਹੋ ਕੇ, ਮੁੱਠੀ ਮੁੱਠੀ ਥਣ, ਆਹ ਦੇਖੋ ਮੁੱਠੀ ਮੁੱਠੀ ਥਣ ਆ। ਸੋ ਡੇਅਰੀ ਪਰਪਸ ਵਾਸਤੇ ਕਿਸੇ ਭਰਾ ਨੇ ਖਰੀਦਣੀ ਹੁੰਦੀ ਹੈ ਸ਼ੈ, ਜਿਹੋ ਜਿਹਾ ਕਿ ਸਮਾਂ ਦੋਸਤੋ ਸਿਆਲ ਆ ਰਿਹਾ, ਉਹਦੇ ਵਿੱਚ ਹਰੇਕ ਭਰਾ ਨੂੰ ਹੁੰਦਾ ਵੀ ਆਪਾਂ ਦੋ ਚਾਰ ਵੈੜਾਂ ਇਹੋ ਜਿਹੀਆਂ ਪਾ ਲਈਏ ਵੀ ਸਿਆਲ ਦੇ ਵਿੱਚ ਚੰਗਾ ਦੁੱਧ ਬਣਿਆ ਰਵੇ। ਬਾਕੀ ਮੇਰਾ ਭਰਾ ਇਹੋ ਜਿਹੇ ਪਸ਼ੂ ਤੁਸੀਂ ਦੋ ਚਾਰ ਪਾ ਲਿਆ ਜੇ ਤੇ ਮੌਜ ਬਣਾ ਛੱਡਣਗੇ ਸਾਰਾ ਸਿਆਲ ਭਰ। ਆਹ ਦੇਖੋ ਜੀ, ਦੂਜਾ ਸੂਆ ਵੱਛੀ ਆ, ਹਜੇ ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਆ। ਸੋ ਸਾਰੇ ਮੇਰੇ ਵੀਰ ਤੁਸੀਂ ਇਹ ਨੋਟ ਕਰ ਲਿਆ ਜੇ, 5-7 ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ। ਜੱਜ ਵੀਰੇ ਖੋਲ ਕੇ ਇੱਕ ਵਾਰੀ ਮਾੜਾ ਤੋੜ ਕੇ ਵੀਰਾਂ ਦੇ ਸਾਹਮਣੇ ਪੇਸ਼ ਕਰ ਦਈਏ।
ਬਹੁਤ ਖੂਬਸੂਰਤ ਵੱਛੀ ਆ। ਕੱਦ ਹਾਈਟ ਅੱਜ ਤਿੰਨਾਂ ਵਹਿੜਾਂ ਦਾ ਇੱਕੋ ਜਿੱਕਾ ਹੀ ਆ, ਠੀਕ ਆ ਜੀ। ਕੋਈ ਇਹ ਨਹੀਂ ਕਵਾਂਗੇ ਵੀ ਛੋਟੀ ਵਹਿੜ ਆ, ਕੱਦ ਹਾਈਟ ਤਿੰਨਾਂ ਵਹਿੜਾਂ ਦਾ ਇੱਕੋ ਜਿੱਕਾ ਹੀ ਆ, ਵੱਡੀਆਂ ਵਹਿੜਾਂ ਨੇ। ਬਾਕੀ ਮੇਰਾ ਭਰਾ ਮਾਰ ਲਓ ਝਾਤ। ਆਹ ਦੇਖੋ, ਦੇਖੋ ਜੀ, ਅਡਰ ਕੁਆਲਿਟੀ ਦੇਖੋ, ਫਿਕਸ ਲੇਵਾ ਕਰਮ ਵਾਲੀ ਨੂੰ, ਐਨ ਕੰਪੈਕਟ ਅਡਰ ਦੇ ਵਿੱਚ ਆ। ਮੁੱਠੀ ਮੁੱਠੀ ਥਣ ਆ। ਸੁੰਦਰਤਾ ਸਨੱਪ ਦੀ ਗੱਲ ਕਰੀਏ, ਸੁੰਦਰਤਾ ਵਾਲੇ ਪਾਸਿਓਂ ਵੀ ਪੂਰੀ ਟੌਪ ਕਲਾਸ ਆ, ਠੀਕ ਆ ਜੀ। ਅਡਰ ਕੁਆਲਿਟੀ ਵੀ ਸੋਹਣੀ ਆ। ਤੇ ਜੱਜ ਵੀਰ ਦੱਸ ਰਿਹਾ ਵੀ ਪਲੂਣ ਨੇ 20 ਕਿਲੋ ਦੁੱਧ ਚਵਾਇਆ, 18 ਜਾਂ 18 ਲੀਟਰ ਤੋਂ ਪਲੱਸ ਮਿਲਕਿੰਗ ਇਸ ਵੈੜ ਨੇ ਕਰਵਾਈ ਆ।
18-20 ਕਿਲੋ ਤੇ ਚੱਲੀ ਸੰਧੂ ਸਾਹਿਬ।
ਸੋ ਰੰਗ ਡਿਜ਼ਾਈਨ ਚੰਗਾ, ਪਸੰਦ ਆਊਗੀ ਵੀਰਾਂ ਨੂੰ, ਠੀਕ ਆ ਜੀ। ਸੋ ਕੱਦ ਵੱਡਾ,
ਸੰਧੂ ਸਾਹਿਬ ਕਿਸੇ ਪਾਸੇ ਵੀ ਕਮੀ ਪੇਸ਼ੀ ਨਹੀਂ, ਬਿਊਟੀ ਵੱਲੋਂ, ਬਰੀਡ ਵੱਲੋਂ, ਜਾਤ ਪਾਤ ਵਾਲੀ ਵੱਛੀ ਆ।
ਹਾਂ ਬਿਲਕੁਲ ਜੀ। ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਮੂੰਹ ਮੱਥੇ ਤੇ ਤੁਸੀਂ ਚੈੱਕ ਕਰ ਲਓ, ਉੱਤੋਂ ਸ਼ਾਈਨਿੰਗ ਸ਼ੂਨਿੰਗ ਚਮਕ ਦਮਕ ਬੜੀ ਆ ਵੈੜ ਦੀ। ਲਓ ਜੀ, ਸੋਹਣਾ ਢਾਂਚਾ ਓਵਰਆਲ। ਵੈਸੇ ਚਲੋ ਹਰੇਕ ਪਸ਼ੂ ਪਾਲਕ ਭਰਾ ਜਿਹਨੇ ਦੋ ਚਾਰ ਪਸ਼ੂ ਰੱਖੇ ਆ, ਸਾਰੇ ਆਪਣੇ ਤੋਂ ਸਿਆਣੇ ਆ, ਸੂਝਵਾਨ ਆ, ਠੀਕ ਆ ਜੀ।
ਬਾਕੀ ਠੰਡੀ ਧੀਰੀ ਆ ਸੰਧੂ ਸਾਹਿਬ, ਕੋਈ ਇਹੋ ਜਿਹੀ ਗੱਲ ਨਹੀਂ, ਹਾਂ
ਆਹ ਦੇਖੋ ਜੀ,
ਕੋਈ ਚੱਕਰ ਹੀ ਨਹੀਂ।
ਬਾਕੀ ਜੱਜ ਇਹ ਨਹੀਂ ਹੈਗਾ ਵੀ ਅਗਲੇ ਥਣ ਮੁੱਠੀ ਵਾਲੇ ਤੇ ਮਗਰਲੇ ਛੋਟੇ ਆ, ਮਗਰਲੇ ਨਾਲ ਮਗਰਲਾ ਬਰਾਬਰ ਮੁੱਠੀ ਵਾਲਾ, ਅਗਲੇ ਨਾਲ ਅਗਲਾ ਸਾਈਜ਼ ਵਿੱਚ ਬਰਾਬਰ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਪੂਰਾ ਮੁੱਠੀ ਥਣ ਲੱਗਾ।
ਐ ਨੂੰ ਮਾੜਾ ਮੋੜ ਕੇ ਇੱਕ ਵਾਰੀ ਹੋਰ ਦਿਖਾਈ। ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਸੋ ਮੂੰਹ ਦੰਦੀ ਮਾੜਾ ਸੌਖਾ ਫੜਾ ਦੂਗੀ ਤੇ ਆਪਾਂ ਜੱਜ ਇੱਕ ਵਾਰੀ ਕਨਫਰਮ ਵੀ ਕਰਾ ਦਾਂਗੇ।
ਠੀਕ ਆ ਸੰਧੂ ਸਾਹਿਬ।
ਆਹ ਦੇਖੋ ਜੀ, ਵਜਨ ਲੋਡ ਮੇਰੇ ਭਰਾਵੋ ਪੂਰਾ, ਵਜਨ ਵੱਟਾ ਪੂਰਾ, ਸੂਪੂਗੀ ਕਰਮਾਂ ਵਾਲੀ 5-7 ਦਿਨਾਂ ਦੇ ਵਿੱਚ ਆਈ ਖਲੋਤੀ ਆ। ਵੱਛੀ ਉੱਤੋਂ ਪਿੰਡੇ ਦੀ ਬੜੀ ਸਾਫ ਸੁਥਰੀ ਆ, ਮੋਟੇ ਡੱਬ ਨੇ ਬਲੈਕ ਵਾਈਟ ਦੇ ਵਿੱਚ। ਸੋ ਲੇਵੇ ਅਡਰ ਦੀ ਕਮਾਲ।
ਸੰਧੂ ਸਾਹਿਬ 5-7 ਦਿਨਾਂ ਨੂੰ ਐ ਪੰਡਾਂ ਪਾਜੂ ਥੱਲਿਓਂਗੇ।
ਬਿਲਕੁਲ ਜੀ ਬਿਲਕੁਲ। ਚਲੋ ਚੰਗੀ ਉਮੀਦ ਕਰ ਸਕਦੇ ਆ ਵੱਛੀ ਤੋਂ। ਵੱਛੀ ਸੋਹਣੀ ਆ, ਸਾਫ ਭਾਂਡਾ, ਲੇਵਾ ਸਾਫ। ਤੇ ਬਾਕੀ ਰੇਟ ਵੀ ਜੱਜ ਵੀਰ ਤੋਂ ਆਪਾਂ ਬਿਲਕੁਲ ਜਾਇਜ਼ ਹੀ ਕਰਾਉਣਾ ਦੋਸਤੋ, ਕੋਈ ਮਹਿੰਗੀ ਨਹੀਂ ਦੇਣੀ ਕਿਸੇ ਭਰਾ ਨੂੰ, ਕਿਉਂਕਿ ਪੈਸਾ ਬੜਾ ਔਖਾ ਬਣਦਾ। ਹਰੇਕ ਭਰਾ ਨੇ ਬਿਲਕੁਲ ਗੋਹੇ ਦੇ ਵਿੱਚੋਂ ਜਾਂ ਕਹਿ ਲਓ ਵੀ ਖੇਚਲਾਂ ਕਰਕੇ, 100 ਸਾਂਭ ਸੰਭਾਲ ਕਰਕੇ ਵਿੱਚੋਂ ਪੈਸੇ ਕੱਢਣੇ ਆ, ਠੀਕ ਆ।
ਹਾਂ ਵੇਖੋ, ਕੋਈ ਗੱਲ ਹੀ ਨਹੀਂ ਸੰਧੂ ਸਾਹਿਬ, ਜਿੱਧਰ ਦੀ ਮਰਜ਼ੀ ਬਹਿ ਜਾਓ, ਕੋਈ ਇੰਨੀ ਠੰਡੀ ਧੀਰੀ।
ਆਹ ਦੇਖੋ, ਆਹ ਵੇਖੋ ਮੇਰਾ ਭਰਾ ਬੈਕ ਸਾਈਡ ਤੋਂ ਮੁੱਠੀ ਮੁੱਠੀ ਥਣ, ਵੰਡ ਵਿਰਲ ਬਹੁਤ ਵਧੀਆ। ਲੈ ਵੀ ਜੱਜ ਦਾ ਮੁੱਲ ਉਹੀ ਦੱਸਣਾ ਵੀਰ, ਤੇ ਡਿਮਾਂਡ ਉਹੀ ਕਰਦੇ ਵੀ ਜਿਹਦੇ ਵਿੱਚੋਂ ਥੋੜੀ ਬਹੁਤੀ ਕੋਈ ਛੋਟ ਗੁੰਜਾਇਸ਼ ਆ।
ਸੰਧੂ ਸਾਹਿਬ ਵਿਕਣ ਨੂੰ ਤੁਹਾਨੂੰ ਪਤਾ ਇਹ 75,000 ਦੀ ਵਿਕਦੀ ਆ, ਪਰ ਆਪਾਂ ਮੁੱਲ ਬਿਲਕੁਲ ਜੇ ਆਪਾਂ ਨੂੰ ਭਾਅ ਹੀ ਮਿਲੀ ਭਾਅ ਹੀ ਦੇਣੀ ਆ, ਨਾ ਕੋਈ 70 ਨਾ ਕੋਈ 75, 65,000 ਚੋਂ ਮਾਨਤਾਨ ਕਰਾਂਗੇ।
ਹਾਂਜੀ,
ਹਾਂਜੀ ਹਾਂਜੀ 1000 ਛੰਡ ਛੱਡ ਦਾਂਗੇ ਸੰਧੂ ਸਾਹਿਬ, 64,000 ਦੀ ਲਾਟ।
65,000 ਚੋਂ ਕਿੰਨਾ ਕਰ ਦਈਏ ਵੀਰੇ? 64 ਦੀ।
ਹਾਂਜੀ ਹਾਂਜੀ
ਚਲੋ ਜੇਕਰ ਆਪਣੀ ਵੀਡੀਓ ਵੇਖ ਕੇ ਕੋਈ ਭਰਾ ਮਾਨ ਦੇ ਨਾਲ ਆਇਆ ਤਾਂ ਹੋਰ ਵੇਖ ਲਈ ਮੌਕੇ ਤੇ ਥੋੜਾ ਬਾਤਾ ਜੋ ਵੀ ਗੁੰਜਾਇਸ਼ ਹੋਈ।
ਹਾਂਜੀ ਹਾਂਜੀ ਕਰ ਦਾਂਗੇ ਸੰਧੂ ਸਾਹਿਬ, ਕਰ ਦਾਂਗੇ। ਹਾਂਜੀ
ਲਓ ਵੀ 64,000 ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ ਮੌਕੇ ਤੇ, ਜਿੰਨੀ ਵੀ ਗੁੰਜਾਇਸ਼ ਹੋਈ ਪੂਰੇ ਮਾਨਤਨ ਕਰਕੇ ਵੀਰਾਂ ਦਾ ਵੀ ਦੇ ਦਿਆਂਗੇ, ਕਸਰ ਕੋਈ ਨਹੀਂ ਛੱਡਦੇ, ਠੀਕ ਹੈ ਜੀ। ਆਹ ਦੇਖੋ, ਬਹੁਤ ਵਧੀਆ। ਉਹ ਦੰਦੀ ਆ, ਤੁਹਾਨੂੰ ਨੋਟ ਕਰਾ ਦਈਏ ਆਪਾਂ। ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਆਹ ਦੇਖੋ, ਠੀਕ ਆ ਜੀ। ਆਹ ਦੇਖੋ, ਠੀਕ ਆ।
ਛੇਕ ਦੇ ਜੇ ਕੱਢਦੀ ਦੁੱਧ ਦੰਦ ਆ।
ਆ ਛੇਕ ਦੇ ਵਿੱਚ ਚੱਕੇ ਆ ਹਨਾ, ਛੇਕ ਦੇ ਚੱਕੇ ਚੌਕ ਦੇ ਬਰਾਬਰ ਆ, ਛੇਕ ਦੇ ਚੱਕੇ ਆ, ਬਰਾਬਰ ਨਹੀਂ ਕੀਤੇ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਇਹ ਦੋਸਤੋ ਵੱਛੀ ਦੀ ਮੂੰਹੋਂ ਦੰਦੀ ਤੁਹਾਨੂੰ ਆਪਾਂ ਨੋਟ ਕਰਾ ਦਿੱਤੀ ਆ। ਅੱਗੇ ਜੱਜ ਆਪਣੇ ਕੋਲ ਸੈਕਿੰਡ ਨੰਬਰ ਤੇ ਆਹ ਵੈੜ ਵੀਰੇ, ਕੀ ਵੇਰਵਾ, ਕੀ ਡਿਟੇਲ ਆ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਜੀ।
ਤੀਜਾ ਸੂਆ, ਅੱਜ ਕਿੰਨੇ ਟਾਈਮ ਦੀ ਸੂਈ ਹੈ ਵੀਰੇ?
ਹਾਂਜੀ ਹਾਂਜੀ। ਸੰਧੂ ਸਾਹਿਬ 14-15 ਦਿਨ ਹੋ ਗਏ ਸੂਈ ਨੂੰ।
14-15 ਦਿਨਾਂ ਦੀ ਦੋਸਤੋ ਵੈੜ ਸੂਈ ਦਿਖਾ ਰਹੇ ਆਪਾਂ ਤੁਹਾਨੂੰ।
ਮਗਰ ਸਾਹੀਵਾਲ ਦੀ ਵੱਛੀ ਜੇ।
ਤੀਜਾ ਸੂਆ, ਮਗਰ ਸਾਹੀਵਾਲ ਰੰਗ ਦੇ ਵਿੱਚ ਵੱਛੀ ਆ ਤੇ ਤੀਜਾ ਸੂਆ।
ਹਾਂਜੀ। ਬਾਕੀ ਇਹ ਵੀ ਬਹੁਤ ਠੰਡੀ ਧੀਰੀ, ਜਿੱਦਾਂ ਮਰਜ਼ੀ ਮੁੱਠੀ ਮੁੱਠੀ ਥਣ ਮਈਆਂ ਵਾਲਾ।
ਦੁੱਧ ਕਿੰਨਾ ਜ਼ਿਆਦਾ ਦੇ ਥੱਲੇ?
ਸੰਧੂ ਸਾਹਿਬ 15-16 ਕਿਲੋ ਹੋਊਗਾ ਹੁਣ ਇਸ ਟਾਈਮ ਹਾਜ਼ਰ।
ਲਓ ਜੀ, 15-16 ਕਿਲੋ ਹਾਜ਼ਰ ਦੁੱਧ ਜਿਹੜਾ 15-16 ਕਿਲੋ ਆ। ਬਾਕੀ ਮੁੱਠੀ ਮੁੱਠੀ ਵਾਲਾ ਥਣ ਆ, ਭੂਰ ਛੱਟੇ ਤੋਂ ਬਚਾ ਰਿਹਾ ਤਾਂ।
ਮੈਂ ਨਾ ਸੰਧੂ ਸਾਹਿਬ ਧਾਰਾਂ ਆਪਾਂ ਮਾਰ ਦਿੰਨੇ ਆਖੋਂ ਦੇ, ਮੜੀਆਂ ਵਿਖਾ ਦਿੰਨੇ ਭੈਣ ਭਰਾ ਨੂੰ।
ਬਿਲਕੁਲ ਜੀ ਬਿਲਕੁਲ। ਲਓ ਜੀ, ਚੋਣ ਚਵਾ ਦੀ ਕਰਮਾਂ ਵਾਲੀ ਮੋਟਰ ਮੋਗਾ ਚਾਹੇ ਸਮਰਸੀਬਲ ਕਹਿ ਲਓ, ਠੀਕ ਆ ਜੀ। ਇੱਧਰ ਦੇਖੋ, ਅਗਲੇ ਪਿਛਲੇ ਥਣਾਂ ਦੀ ਚੁਆਈ ਤੁਸੀਂ ਅਗਲੇ ਥਣਾਂ ਦੀ ਵੇਖੋ, ਪਿਛਲੇ ਥਣਾਂ ਦੀ ਚੋਣ ਕਰੋ ਚੈੱਕ।
ਆਹ ਵੇਖੋ ਸੰਧੂ ਸਾਹਿਬ।
ਮੋਟੀ ਧਾਰ ਆ ਕਰਮਾਂ ਵਾਲੀ ਦੀ, ਠੀਕ ਆ ਜੀ, ਉਂਗਲ ਉਂਗਲ ਚੱਟੀ। ਬਾਕੀ ਵੰਡਾ ਵਿਰਲਾ ਤੁਹਾਡੇ ਸਾਹਮਣੇ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਚੋਈ ਚੱਲਿਆ ਜੀ। 15 ਦਿਨਾਂ ਦੀ ਸੂਈ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ, ਆਹ ਵੱਛੀ ਜੇ, ਦਿਖਾ ਦਿਓ ਵੀਰ ਨੂੰ।
ਲਓ ਜੀ, 15 ਦਿਨਾਂ ਦੀ ਸੂਈ ਆ, ਮਗਰ ਸਾਹੀਵਾਲ ਕੋਈ ਜਰਸੀ ਦੇ ਵਿੱਚ ਕ੍ਰੋਸ ਮਗਰਾ ਵੱਛੀ ਆ ਗਈ ਹੈ ਲਾਲ ਰੰਗ ਦੇ ਵਿੱਚ। ਤੀਜਾ ਸੂਆ ਇਹ ਵੈੜ, 16 ਕਿਲੋ ਤੋਂ ਬਾਰ-ਬਾਰ ਜਾਂ 16 ਕਿਲੋ ਦੀ ਮਿੰਤੀ ਗਿਣਤੀ ਵਾਲਾ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ।
ਹਾਂਜੀ
ਕੱਦ ਕਾਠ ਵੱਡਾ, ਕ੍ਰੋਸ ਬਰੀਡ ਆ। ਬਾਕੀ ਗਾਂ ਸਿਆਲ ਦੇ ਵਿੱਚ ਵੀ ਵਾਧੇ, ਅੱਗੇ ਗਰਮੀ ਦੇ ਵਿੱਚ ਵੀ ਵਾਧੇ ਵਾਲੀ, ਠੀਕ ਆ ਜੀ। ਤੇ ਬਾਕੀ ਜਿਹੋ ਜਿਹੀ ਸੇਵਾ ਤੁਸੀਂ ਕਰ ਲਓਗੇ, ਉਹੋ ਜਿਹਾ ਦੁੱਧ ਦੋਸਤੋ ਚੋਲਾਂਗੇ ਆਪਾਂ। ਕੱਦ ਵਜਨ ਪੂਰਾ, ਬਾਕੀ ਵੇਲ ਵੂਲ ਤੁਸੀਂ ਵੇਖ ਸਕਦੇ ਜੇ, ਥਣ ਮੁੱਠੀ ਵਾਲਾ। ਕੁਝ ਕੁ ਆਪਾਂ ਜਿਹੜੀਆਂ ਧਾਰਾਂ ਮਾਰ ਕੇ ਤੁਹਾਨੂੰ ਦਿਖਾਤੀਆਂ ਨੇ, ਠੀਕ ਆ। ਆਹ ਦੇਖੋ ਜੀ, ਬਾਕੀ 16 ਕੁ ਕਿਲੋ ਜੱਜ ਚਲੋ ਮੈਨੇਜਮੈਂਟ ਸੇਵਾ ਗਾਂ ਚੰਗੀ ਰਹੀ, ਰੁੱਤ ਚੰਗੀ ਆ ਗਈ, ਦੁੱਧੋਂ ਗਾਂ 18 ਲੀਟਰ ਤੋਂ ਵੀ ਬਾਰ ਵਾਰੀ 20 ਲੀਟਰ ਨੂੰ 20 ਲੀਟਰ ਨੂੰ ਮੱਥਾ ਲਾ ਜੇ।
ਹਾਂਜੀ ਹਾਂਜੀ ਸੰਧੂ ਸਾਹਿਬ ਜਾਊਗੀ ਸੰਧੂ ਸਾਹਿਬ। ਬਾਕੀ ਵਜਨ ਵਟਾ ਪੂਰਾ ਕਿਨੇ ਭੈਣ ਭਰਾ ਨੇ ਚੰਗੀ ਸਾਂਭੀ ਆ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਠੀਕ ਆ ਜੀ। ਸੋ ਚੰਗੀ ਸਾਂਭ ਸੰਭਾਲ ਦਾ ਮੁੱਲ ਤਾਂ ਜਿਹੜਾ ਪੈਂਦਾ ਹੀ ਪੈਂਦਾ, ਠੀਕ ਆ ਜੀ। ਸੋ ਵਜਨ ਲੋਡ ਪੂਰਾ ਤੇ ਬਾਕੀ ਮੱਝਾਂ ਵਾਲੇ ਥਣ ਇੱਧਰ ਬਹਿਣੀ ਵਾਲੇ ਪਾਸਿਓਂ ਦਿਖਾ ਦਈਏ ਤੁਹਾਨੂੰ।
ਥਣ ਥੁਣ ਵੇਖੋ ਬਾਕੀ ਸੰਧੂ ਸਾਹਿਬ ਮਈਆਂ ਵਾਲਾ ਲੱਗਾ ਥਣ ਵੀ।
ਲਓ ਜੀ, ਸੋ ਤੋਰਾ ਤਾਰਾ ਚੰਗਾ ਕਰਮਾਂ ਵਾਲੀ ਦਾ, ਠੀਕ ਆ ਜੀ। ਬਾਕੀ ਬਿਲਕੁਲ ਨੇਚਰ ਵਾਈਜ਼ ਠੰਡੇ, ਬਿਲਕੁਲ ਸੀਲ ਸਾਊ ਸੁਭਾਅ ਦੀ ਮਾਲਕ ਆ। ਅਡਰ ਲੇਵੇ ਦੀ ਚੰਗੀ ਆ, ਜਿੱਦਾਂ ਮਰਜ਼ੀ ਚੋ ਕੇ ਆਪਣੀ 2 ਟਾਈਮ 4 ਟਾਈਮ ਆਣ ਕੇ ਤਸੱਲੀ ਕਰੋ, ਠੀਕ ਆ ਜੀ। ਸੋ ਇੱਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਪ੍ਰੋਪਰ ਦਿਖਾ ਦਈਏ। ਆਹ ਦੇਖੋ ਜੀ, ਮੁੱਠੀ ਮੁੱਠੀ ਥਣ ਆ, ਬਾਕੀ ਵੰਡ ਵਿਰਲ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਓਕੇ ਜੱਜ, ਮੁੱਲ ਵੀਰੇ ਕੀ ਡਿਮਾਂਡ ਕਰਦੇ ਪਏ ਆ?
ਸੰਧੂ ਸਾਹਿਬ, ਮੁੱਲ ਤੇਰਾ ਕਰਨ ਨੂੰ ਭਾਵੇਂ 65 ਕਰ ਲਈਏ, 67 ਕਰ ਲਈਏ, 60,000 ਚੋਂ ਛੋੜ ਛੱਪਾ ਕਰ ਦਾਂਗੇ।
ਆ 60,000 ਚੋਂ ਇੱਕੋ ਇੱਕ ਹੀ ਜੱਜ ਗੱਲ ਕਰਦੇ ਜਿੱਥੇ ਦੇ ਦੀਏ ਬਸ,
ਹਾਂਜੀ ਹਾਂਜੀ। ਮੈਂ ਨਾ ਸੰਧੂ ਸਾਹਿਬ ਦੇਣ ਲੈਣ ਵਾਲੇ ਆਪਾਂ ਮੁੱਲ ਪਾਇਆ, ਚਲੋ ਕੋਈ ਭੈਣ ਭਰਾ ਆਊਗਾ ਹੋਰ ਮਾਨ ਤਾਨ ਕਰਾਂਗੇ ਥੋੜਾ ਬਹੁਤਾ।
ਵੀ 60 ਮਾਨਤਨ ਹੋ ਜਾਊਗਾ।
ਹਾਂਜੀ ਹਾਂਜੀ, ਕਰਾਂਗੇ।
ਲਓ ਵੀ ਕੋਈ ਭਰਾ ਫੋਨ ਲਾ ਲੇ, ਚਲੋ ਜਿੰਨੀ ਵੀ ਕੋਈ ਗੁੰਜਾਇਸ਼ ਹੋਈ ਵੀਰ ਛੱਡਦਾ ਨਹੀਂਗਾ, ਗੁੰਜਾਇਸ਼ ਕੱਢ ਕੇ ਤੁਹਾਨੂੰ ਦੇ ਦੂਗਾ। 60 ਵੀਰ ਦਾ ਮਾਨਤਾਨ ਕਰ ਦਿਆਂਗੇ ਖੁਸ਼ੀ ਨਾਲ। ਵੱਛੀ ਮਗਰ ਆ, ਕੋਈ ਭਰਾ ਅੱਗੇ ਕੇਅਰ ਚੰਗੀ ਕਰ ਲਓਗੇ, ਵੱਛੀ ਵੀ ਗਾ ਚੰਗੇ ਪੈਸਿਆਂ ਦੀ ਹੈ, ਠੀਕ ਆ। ਵੱਛੀ ਬੱਚਾ ਜਿਹੋ ਜਿਹਾ ਸੀਮਨ ਭਰਾ ਦਿੱਤਾ ਉਹੋ ਜਿਹਾ ਬੱਚਾ ਪਾ ਦਿੱਤਾ, ਠੀਕ ਆ। ਬਾਕੀ ਇਹ ਵੈੜ ਆ ਦੋਸਤੋ, ਡਿਮਾਂਡ ਤੁਹਾਨੂੰ ਦੱਸ ਦਿੱਤੀ ਹੈ ਵੀ ਲੈਣ ਦੇਣ 60,000 ਦੀ ਦੇਣੀ ਆ। ਇੱਕ ਅੱਗੇ ਜੱਜ ਆਹ ਵੱਡੀ ਹਾਈਟ ਕੱਦ ਦੇ ਵਿੱਚ ਇੱਕ ਹੋਰ ਆਪਣੇ ਕੋਲ ਵੈੜ ਆ ਗਈ ਵੀਰੇ,
ਹਾਂਜੀ ਸੰਧੂ ਸਾਹਿਬ, ਇਹ ਵੀ ਸੰਧੂ ਸਾਹਿਬ ਸੂਈ ਕੋਈ 25-26 ਦਿਨਾਂ ਦੀ ਸੂਈ ਹੋਊਗੀ।
ਸੂਆ ਦੂਜਾ ਜਾਪਦੀ ਹੋ ਗਈ।
ਸੰਧੂ ਸਾਹਿਬ ਦੂਜਾ ਕਰਕੇ ਆਪਾਂ ਤੇ ਲਈ, ਬਾਕੀ ਕੋਈ ਸਮਝੇ ਭੈਣ ਭਰਾ ਤੀਜਾ ਵੀ ਹੋ ਸਕਦੀ ਆ, ਘਰ ਵਾਲਿਆਂ ਦੂਜਾ ਦੱਸ ਕੇ ਦਿੱਤੀ ਆ।
ਆਹੋ ਆਪਦੀ ਸਮਝ ਵੇਖੇ ਕੋਈ। ਲੰਬਾਈ ਲੰਬੂਈ ਵੈੜ ਦੀ ਬੜੀ ਆ, ਕੱਦ ਵੱਡਾ, ਬੇਲ ਬੂਲ ਦੋਸਤੋ ਚੰਗੀ ਆ।
ਹਾਂਜੀ ਹਾਂਜੀ, ਵੱਡੇ ਕੱਦ ਕਾਠ ਦੀ ਵਹਿੜ ਆ। ਹਾਂਜੀ
ਬਾਕੀ ਲੰਬਾਈ ਮੇਰਾ ਭਰਾ ਇੱਥੋਂ ਤੁਸੀਂ ਆਪ ਹੀ ਝਾਤ ਮਾਰ ਲਓ, ਲੰਬੀ ਆ, ਕੱਦ ਵੱਡਾ। ਇਸ ਵਕਤ ਕਿੰਨਾ ਦੁੱਧ?
ਸੰਧੂ ਸਾਹਿਬ, ਇਹ ਥੱਲੇ 14 ਕਿਲੋ ਦੁੱਧ ਆ ਇਹ ਸੰਧੂ ਸਾਹਿਬ ਆ ਬੱਛਾ ਵਾ, ਕੋਈ ਭੈਣ ਭਰਾ ਦਾ ਆਪੇ ਅੰਦਾਜ਼ਾ ਲਾ ਲੇ, ਕੋਈ 20 ਦਾ ਲਾ ਲੇ, ਕੋਈ 25 ਦਾ ਲਾ ਲੇ, ਉਧਰ ਦੀ ਦਿਖਾ ਦਿਓ।
14 ਕਿਲੋ। ਕਿੰਨੇ ਦਿਨਾਂ ਦੀ ਸੂਈ ਆ? ਲਓ ਜੀ ਬੱਚਾ ਮਗਰ ਆ ਦੋਸਤੋ, ਇਧਰਲੇ ਪਾਸੇ ਤੁਹਾਨੂੰ ਦਿਖਾ ਦਿੰਨੇ ਆ। ਇਧਰੋਂ ਮੇਰਾ ਵੀਰ ਇੱਕ ਵਾਰੀ ਤੁਸੀਂ ਨਿਗਾਹ ਦੇ ਵਿੱਚੋਂ ਕੱਢ ਲਓ। ਇਹ ਮਗਰ ਬੱਚਾ, ਬੱਚਾ ਵੀ ਚੰਗਾ ਜੰਮਿਆ ਪਲਿਆ ਆਇਆ ਹਨਾ।
ਹਾਂਜੀ ਹਾਂਜੀ,
ਤੇ ਬਾਕੀ ਕਈ ਵਾਰ ਬਹੁਤੇ ਵਧੀਆ ਚੰਗੇ ਵੱਡੇ ਸੀਮਨ ਕੋਈ ਵੀਰ ਭਰਾ ਲੈਂਦਾ ਸ਼ੌਂਕ ਨਾਲ, ਤੇ ਪਲੇ ਪਲੀਤੇ ਬੱਚੇ ਕਈ ਵਾਰ 2-4 ਦਿਨਾਂ ਦਾ ਬੱਚਾ ਹੀ ਐਂ ਜਾਪਦਾ ਹੁੰਦਾ ਵੀ 15 20 25 ਦਿਨਾਂ ਦਾ, ਤੇ ਕੋਈ 15 ਦਿਨਾਂ ਦਾ, ਕੋਈ 17 ਦਿਨਾਂ ਦਾ, ਕੋਈ 20 ਦਿਨਾਂ ਦਾ ਸੂਆ ਮੰਨ ਲਏ, ਠੀਕ ਹੈ ਜੀ। ਇਸ ਵਕਤ 14 ਕਿਲੋ।
14 ਕਿਲੋ ਸੰਧੂ ਸਾਹਿਬ, ਬਾਕੀ ਠੰਡੀ ਧੀਰੀ, ਇਹਨੂੰ ਕੋਈ ਵੰਗੇ ਦੀ ਲੋੜ ਨਹੀਂ ਆ।
ਲਓ ਜੀ ਬਾਕੀ ਗੋਲ ਗੱਲ ਬਹੁਤ ਕਾਇਮ ਲੱਗਾ ਇਹਨੂੰ।
ਆਹ ਵੇਖੋ ਧਾਰਾਂ ਮਾਰ ਕੇ ਵੀ ਦਿਖਾ ਦਿਓ। ਮੈਂ ਨਾ ਸੰਧੂ ਸਾਹਿਬ ਮੋਢਾ ਹੀ ਆਵੇ।
ਸੋ ਥਾਣ ਥੂਣ ਦੀ ਜਿਹੜੀ ਕੁਆਲਿਟੀ ਬਹੁਤ ਲਹਿਦਾ ਕਰਮ ਵਾਲੀ ਦੀ, ਜਿੱਡਾ ਮੋਟਾ ਥਣ ਆ ਦੋਸਤੋ ਓਡੀ ਮੋਟੀ ਧਾਰ ਆ। ਆਹ ਵੇਖ ਸਕਦੇ ਜਿਵੇਂ ਬਿਲਕੁਲ ਜਿਵੇਂ ਪਰਨਾਲਿਆਂ ਦੇ ਵਿੱਚੋਂ ਮੀਂਹ ਵਗ ਪਿਆ ਹੁੰਦਾ, ਦੇਖੋ ਜੀ ਵੀ ਇਹ ਪਰਨਾਲਿਆਂ ਦੇ ਵਿੱਚੋਂ ਪਾਣੀ ਨਿਕਲਦਾ, ਉਹ ਗੱਲਬਾਤ ਆ। ਮੋਟੀ ਧਾਰ ਉਂਗਲ ਉਂਗਲ ਜਿੱਡੀ ਆ, ਵੰਡ ਸਪੇਸ ਬਹੁਤ ਸੋਹਣੀ, ਬਾਕੀ ਥਾਣ ਗੁੱਲ ਬਹੁਤ ਵਧੀਆ, ਬੇਨ ਸਪੂਨ ਤੇ ਲੇਵੇ ਦੇ ਉੱਪਰ ਕਾਫੀ ਮੋਟੀਆਂ ਤੁਹਾਨੂੰ ਦਿਖਾਈ ਦੇਣਗੀਆਂ। 14 ਕਿਲੋ ਦੁੱਧ ਇਸ ਵਕਤ ਇਸ ਵੈੜ ਦੇ ਥੱਲੇ ਹਾਜ਼ਰ। ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾਉਣੇ ਆਪਾਂ ਤੁਹਾਨੂੰ। ਦੂਜਾ ਸੂਆ ਕੋਈ ਤੀਜਾ ਸੂਆ ਮੰਨ ਲਿਆ, ਆਪਦੀ ਸਮਝ ਵੇਖ ਲਿਓ, ਠੀਕ ਆ ਜੀ। ਹਾਈਟ ਕੱਦ ਦੀ ਵੱਡੀ ਆ, ਇੱਥੇ ਆਇਆ ਕੋਈ ਛੋਟੀ ਨਹੀਂ ਨਿਕਲੂਗੀ, ਨਾ ਹੀ ਛੋਟੀ ਨੂੰ ਵੱਡੀ ਕਿਹਾ ਜਾਊਗਾ ਤੇ ਨਾ ਹੀ ਬਿਲਕੁਲ ਵੱਡੀ ਨੂੰ ਆਪਾਂ ਮੀਡੀਅਮ ਦਰਮਿਆਨੀ ਜਾਂ ਛੋਟੀ ਦੇ ਵਿੱਚ ਕਾਊਂਟ ਕਰਾਵਾਂਗੇ। ਜਿਹੜੀ ਜਿੱਡੀ ਸ਼ੈ ਹੈਗੀ ਆ ਉਹਦੀ ਦੱਸਣ ਦੀ ਆਪਣੀ ਜਿਹੜੀ ਦੋਸਤੋ ਹਮੇਸ਼ਾ ਗੱਲਬਾਤ ਰਹਿੰਦੀ ਆ ਵੀ ਕਿਸੇ ਭਰਾ ਨੂੰ ਗੁੰਮਰਾਹ ਨਾ ਕੀਤਾ ਜਾਵੇ, ਕਿਉਂਕਿ ਦੂਰੋਂ ਨੇੜੋਂ ਚੱਲ ਕੇ ਕਿਸੇ ਨੇ ਵੀ ਆਉਣਾ, ਠੀਕ ਆ। ਆਹ ਦੇਖੋ ਜੀ, ਸੋ ਢਾਂਚਾ ਢੂੰਚਾ ਬਹੁਤ ਜ਼ਿਆਦਾ ਵੱਡਾ, ਠੀਕ ਆ ਵੈੜ ਦਾ। ਬਾਕੀ ਮੇਰਾ ਭਰਾ ਅੱਗੇ ਜਿੰਨਾ ਦੋਸਤੋ ਅੱਗੇ ਪਾਲੋਗੇ, ਜਿੰਨੀ ਸੇਵਾ ਕਰ ਲਓਗੇ, ਓਨਾ ਦੁੱਧ ਤੁਸੀਂ ਲੈ ਸਕਦੇ ਹੋ ਇਸ ਵੈੜ ਤੋਂ। ਆਹ ਦੇਖੋ ਹਾਂ, ਲਓ ਜੀ, ਸੋ ਚੰਗੇ ਸੋਹਣੇ ਢਾਂਚੇ ਦੇ ਵਿੱਚ ਆ, ਵੱਡੀ ਹਾਈਟ ਕੱਦ ਦੇ ਵਿੱਚ।
ਹਾਂਜੀ ਸੰਧੂ ਸਾਹਿਬ।
ਬਾਕੀ ਇਸ ਵਕਤ 14 ਕਿਲੋ ਜਾਂ 14 ਤੋਂ ਪਲੱਸ ਇਹਦੇ ਥੱਲੇ ਦੁੱਧ ਹੁਣ ਹਾਜ਼ਰ। ਮਗਰ ਇਹਦੇ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੀ ਮੇਲ ਕਾਫ, ਮਗਰ ਵੱਛਾ। ਸੋ ਬਾਡੀ ਸਟਰਕਚਰ ਸੋਹਣਾ, ਠੀਕ ਹੈ ਜੀ। ਬਾਡੀ ਸਟਰਕਚਰ ਉੱਪਰ ਬਿਲਕੁਲ ਚੌੜੇ ਪਿੱਠ ਪੁੜੇ ਦੀ ਆ, ਚੌੜੇ ਪੱਲੇ ਦੀ ਆ, ਉੱਤੋਂ ਫਲੈਟ ਆ, ਬਿਲਕੁਲ ਸਟ੍ਰੇਟ ਆ।
ਠੰਡੀ ਧੀਰੀ
ਬਾਕੀ ਲੇਵੇ ਤੇ ਹੱਥ ਹੁੱਥ ਫੇਰ ਕੇ ਜੱਜ ਨੇ ਤਸੱਲੀ ਕਰਾਈ ਦਿੱਤੀ ਆ।
ਆਵੇ।
ਜਿਹੜੇ ਪਾਸੇ ਮਰਜ਼ੀ ਮੇਰੀ ਭੈਣ ਕੋਈ ਭਰਾ ਆਰਾਮ ਨਾਲ ਬੈਠ ਕੇ ਚਵਾਈ ਕਰ ਸਕਦਾ, ਠੀਕ ਆ ਜੀ। ਤਸੱਲੀ ਬਖਸ਼ ਸ਼ੈ ਆ, ਜਿੱਦਾਂ ਮਰਜ਼ੀ ਮੇਰਾ ਭਰਾ ਬੈਠ ਬੈਠ ਤਸੱਲੀਆਂ ਕਰੋ। ਪੈਸੇ ਲਾਉਣੇ ਆ ਤੁਸੀਂ, ਵਾਰ-ਵਾਰ ਹੀ ਆਪਾਂ ਬੇਨਤੀਆਂ ਕਰਦੇ ਆ, ਮਾਲ ਦੇ ਵਿੱਚ ਕੋਈ ਕੱਜ ਹੋਵੇ ਤੇ ਦੱਸਣਾ ਮਾਲਕ ਦਾ ਵੀ ਫਰਜ਼ ਬਣਦਾ। ਤੇ ਬਾਕੀ ਸਾਫ ਸੁਥਰੇ ਜਾਨਵਰ ਆ ਸਾਰੇ। ਲੈ ਵੀ ਜੱਜ ਵੀਰੇ ਦਾ ਮੁੱਲ ਕੀ ਰਹੂਗਾ, ਦੇਣ ਲੈਣ ਕੀ ਕਰਦੇ ਆ?
ਸੰਧੂ ਸਾਹਿਬ, ਮੁੱਲ ਕਰਨ ਨੂੰ 55 ਕਰਦੇ ਆ ਆਪਾਂ, 50 ਦੀ ਦੇ ਦਈਏ ਪੂਰੇ ਦੀ, ਤੇ ਕਰ ਦਈਏ ਹੋਰ ਮਾਨਤਾਨ।
ਆ 50,000 ਦੀ, ਬਾਕੀ ਮਾਨਤਾਨ ਕਰਕੇ ਦੇ ਦਈਏ ਵੀਰ
ਸੰਧੂ ਸਾਹਿਬ, 2000 ਹੋਰ ਕਰ ਦਾਂਗੇ, 48,000 ਦੀ ਦੇ ਦਾਂਗੇ।
48 ਦੀ।
ਹਾਂਜੀ ਹਾਂਜੀ, ਉਹ ਚੋਂ ਵੀ ਘਰ ਆਏ ਦਾ ਮਾਨਤਾਨ ਕਰਾਂਗੇ।
ਠੀਕ ਆ।
ਹਾਂਜੀ ਸੰਧੂ ਸਾਹਿਬ।
ਲਓ ਵੀ ਮਾਨਤਾਨ ਵਾਲੇ ਪਾਸਿਓਂ ਮੇਰੇ ਭਰਾਵੋ ਕੋਈ ਕਸਰ ਨਹੀਂ ਜੱਜ ਨੇ ਛੱਡਣੀ। ਜਾਇਜ਼ ਰੇਟਾਂ ਦੇ ਉੱਤੇ ਵੀਰ ਨੇ ਪਸ਼ੂ ਦੇ ਦੇਣੇ ਆ। 48,000 ਦੀ ਇਹਨੇ ਮੂੰਹੋਂ ਕਹਿ ਦਿੱਤਾ ਵੀ ਆਪਾਂ ਦੇ ਦੇਣੀ ਆ ਜਿਹੜੇ ਭਰਾ ਨੂੰ। 2 ਰੁਪਈਏ ਨਫਾ ਵਪਾਰ ਲੈਣ ਦਾ ਕੰਮ ਆ, 2 ਰੁਪਈਏ ਨਫਾ ਹਰੇਕ ਭਰਾ ਨੇ ਲੈਣਾ ਹੀ ਲੈਣਾ। ਸਾਫ ਸੁਥਰੀ ਆ, ਕੱਦ ਵੱਡਾ, ਮਗਰ ਵੱਛਾ, ਮੇਲ ਕਾਫ ਆ, 14 ਕਿਲੋ ਦੁੱਧ। ਸੋ ਆਣ ਕੇ ਮੇਰਾ ਭਰਾ ਤੁਸੀਂ ਗੱਲਬਾਤ ਕਰ ਲਿਓ, ਤਸੱਲੀ ਕਰ ਲਿਓ। ਸਿਰਫ 48,000 ਦੀ ਅੱਜ ਤੁਹਾਨੂੰ ਜੱਜ ਦੇ ਕਿੱਲੇ ਤੋਂ ਮਿਲਣੀ ਹੈ ਵੈੜ। ਬਾਕੀ ਮੇਰਾ ਭਰਾ ਅੱਜ 3 ਵੈੜਾਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ। ਉਮੀਦ ਕਰਦੇ ਆ ਜਾਨਵਰ ਚੰਗੇ ਲੱਗੇ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਸੋ ਜਿੰਨੇ ਭਰਾ ਨਾਲ ਜੁੜੇ ਹੋ, ਸਪੋਰਟ ਕਰਦੇ ਹੋ, ਸ਼ੇਅਰ ਕਰਦੇ ਹੋ, ਸਾਰਿਆਂ ਦਾ ਧੰਨਵਾਦ ਕਰਦੇ ਆ ਤਹਿ ਦਿਲ ਤੋਂ। ਤੇ ਬਾਕੀ ਨੰਬਰ ਆਪਾਂ ਜੱਜ ਵੀਰ ਦੇ ਲੈ ਲੈਂਦੇ ਆ, ਜਿਨ੍ਹਾਂ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰਨੀ ਆ। ਜੱਜ ਨੰਬਰ ਬੋਲ ਇੱਕ ਵਾਰ।
ਨੰਬਰ ਸੰਧੂ ਸਾਹਿਬ ਆਪਣਾ 8973 72 72 86, ਪਿੰਡ ਮੋਹਨਪੁਰਾ ਤੇ ਜ਼ਿਲ੍ਹਾ ਤਰਨਤਾਰਨ।
ਹਾਂ, ਠੀਕ ਹੈ ਭਾਜੀ।
ਹਾਂਜੀ।
ਓਕੇ ਦੋਸਤੋ, ਸਨ ਵੀਰ ਜੱਜ ਪਿੰਡ ਮੋਹਨਪੁਰੇ ਤੋਂ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।